ਦਾ ਦੇਣ ਨਹੀਂ ਦੇ ਸਕਦੇ। ਮੋਰੀ ਕੁਸ਼ਤੀ ਜਿਹੜੀ ਸ਼ੁਰੂ ਹੋ ਚੁੱਕੀ ਹੈ, ਮਾਂ ਦਾ ਪਿਆਰ ਹੈ, ਬਾਪ ਦਾ ਦੇਣ ਨਹੀਂ ਦੇ ਸਕਦੇ। ਬਾਪ ਜੇ ਸਾਨੂੰ ਕਰਦੀ ਜੀ ਝਿੜਕਦਾ ਹੈ, ਉਹਦੇ ਪਿੱਛੇ ਕੋਈ ਵਜ੍ਹਾ ਹੁੰਦੀ ਹੈ, ਕਿਉਂਕਿ ਪਿਤਾ ਦਾ ਜ਼ਿੰਦਗੀ ਦਾ ਤਜਰਬਾ ਹੁੰਦਾ ਹੈ ਕਿ ਜਿਹੜੀਆਂ ਔਕੜਾਂ ਮੈਂ ਝੱਲੀਆਂ, ਨਾ ਤੇ ਔਕੜਾਂ ਮੇਰਾ ਪੁੱਤ ਝੱਲੇ, ਨਾ ਔਕੜਾਂ ਮੇਰੀ ਧੀ ਝੱਲੇ। ਇਸ ਕਰਕੇ ਕਮਲਜੀਤ ਬੰਗਾ ਜੀ ਬਹੁਤ ਵੱਡਾ ਸਤਿਕਾਰ ਔਰ ਸਾਹਿਬ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸਪੋਰਟਸ ਕਲੱਬ ਕਬੱਡੀ ਕੱਪ ਬਹੁਤ ਵੱਡਾ ਕਰਾਉਂਦੇ ਆ ਮਾਈਕਲ ਬੰਗਾ ਨਾਲ। ਮੈਂ ਹੰਸਰਾਜ ਬੰਗਾ ਜੀ ਦਾ ਧੰਨਵਾਦ ਕਰਦਾ ਹੈ। ਸਾਡੇ ਦੋਨਾਂ ਬੁਲਾਰਿਆਂ ਦੇ ਲਈ ਪੰਜ ਪੰਜ ਸੌ ਰੁਪਈਆ ਹਮੇਸ਼ਾ ਜਿਹੜਾ ਮਾਨ ਸਨਮਾਨ ਦਿੰਦੇ ਰਹਿੰਦੇ ਆ ਔਰ ਹਰ ਸਾਲ ਜਿਹੜਾ ਪਹਿਲਾ ਇਨਾਮ ਹੈ, ਚਾਹੇ ਉਹ ਦੋ ਲੱਖ ਹੋਵੇ, ਢਾਈ ਲੱਖ ਹੋਵੇ ਪਿੰਡ ਘੁੰਮਣ ਦੇ ਵਿੱਚ, ਔਰ ਪਹਿਲਾ ਇਨਾਮ ਜਿਹੜਾ ਹੈ ਉਹ ਪਾਲ ਜੀ ਮੇਹਲੀ ਵਾਲਾ, ਨਾਲ ਮੈਂ ਬਹੁਤ ਹੀ ਵਧੀਆ ਬਲਵੀਰ ਸਿੰਘ ਜੀ ਬੈਂਸ, ਉਹਨਾਂ ਦਾ ਧੰਨਵਾਦ ਕਰਦਾ। ਪਰ ਹਰ ਸਾਲ ਜਿਹੜਾ ਪਹਿਲਾ ਇਨਾਮ ਹੈ ਭਾਜੀ ਕਮਲਜੀਤ ਸਿੰਘ ਜੀ ਬੰਗਾ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਮਾਈਕਲ ਬੰਗਾ ਔਰ ਬੰਗਾ ਫੈਮਿਲੀ ਦੇ ਵੱਲੋਂ ਦਿੱਤਾ ਜਾਂਦਾ। ਕਰਮਜੀਤ ਜੀ ਆਇਓ ਉੱਥੇ।
ਲਓ ਸਾਹਮਣੇ ਸਾਹਮਣੇ ਦੇਖੋ, ਜਿੱਥੇ ਜਿੱਥੇ ਲਾਈਟ ਪੈਂਦੀ ਪਿੰਡੇ ਕਿਵੇਂ ਚਮਕਦੇ ਆ। ਜਿੰਨੇ ਵੀ ਰੋਮ ਨੇ ਉਹਨਾਂ ਦੇ ਵਿੱਚੋਂ ਮੁੜਕਾ ਚੋ ਰਿਹਾ। ਵੱਡੀ ਕੁਸ਼ਤੀ ਚੱਲਦੀ ਹੈ। ਸਿਆਣੇ ਕਹਿੰਦੇ ਰੌਂਡ ਤੇ ਮਰੌਂਡ ਜਿਹੜੇ ਰੱਖੋ ਗਏ ਉਹਨਾਂ ਉੱਤੇ ਪਾਉਂਦੇ ਨਾ ਪਰਿੰਦੇ ਆਲਣੇ, ਜਿਹੜੇ ਰੱਖੇ ਨੇ ਸਾਂਭ ਕੇ ਸਰੀਰ ਮਿੱਤਰੋ, ਦੱਸੋ ਕਾਹਨੂੰ ਚਿੰਤਾ ਵਿੱਚ ਗਾਲਣਾ। ਮੇਰੇ ਨਾਲੋਂ ਵੱਧ ਗੁਆਂਢੀ ਕੋਲ ਆ, ਹਰ ਵੇਲੇ ਰਹਿੰਦੀ ਆ ਸ਼ਿਕਾਇਤ ਰੱਬ ਦੇ। ਚੱਲਦਾ ਜੇ ਹੁੰਦਾ ਬਸ ਬੰਦੇ ਦਾ, ਕੀਤੀ ਹੁੰਦੀ ਹਰ ਰੋਜ਼ ਪੰਚਾਇਤ ਰੱਬ ਦੇ। ਬਾਹਲਿਆਂ ਦੇ ਨਾਲੋਂ ਤੂੰ ਚੰਗਾ ਹੈ ਸਾਧੂਆ, ਹੋ ਕੇ ਪੋਜ਼ਿਟਿਵ ਸ਼ੁਕਰ ਮਨਾਈਦਾ ਜੇ ਅੰਗ ਪੈਰ ਸਾਫ ਤੇ ਹੋਰ ਦੱਸੋ ਚੜ੍ਹਨ ਲਈ ਵੰਝ ਚਾਹੀਦਾ।
ਇੱਕ ਮਿੰਟ ਭੁਪਿੰਦਰ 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 ਜੀ ਰੁਕਿਓ।
ਰੱਬ ਨੂੰ ਲਾਂਭੇ ਦੇਣ ਵਾਲਿਆ ਲੋਕ ਡਾਢੇ ਸੋਚ ਵਿਚਾਰ ਲਈ, ਜ਼ਿੰਦਗੀ ਜਿਉਣੀ ਤੈਨੂੰ ਔਖੀ ਲੱਗਦੀ, ਆਓ ਜਾ ਕੇ ਹਸਪਤਾਲ ਗੇੜਾ ਮਾਰ ਲਈ।
ਵੈਰੀ ਜੱਫੀਆਂ ਵੀ ਪਾ ਦਿਓ ਪਹਿਲਾਂ, ਜੱਫੀਆਂ ਪਾਓ ਦੋਨੇ ਵੱਲ ਯਾਰ, ਇਹ ਥਾਪੀਆਂ ਵੱਜਣੀਆਂ ਚਾਹੀਦੀਆਂ।
ਆਓ ਥਾਪੀਆਂ ਵੱਜਦੀਆਂ ਨੇ।
ਇਹ
ਪੰਦਰਾਂ ਮਿੰਟ ਦਾ ਟਾਈਮ ਹੋਇਆ ਚੱਲਦੀ ਹੋਈ ਕੁਸ਼ਤੀ ਦਾ। ਤਾੜੀ ਮਾਰ ਦਿਓ ਦੋਨਾਂ ਪਹਿਲਵਾਨਾਂ ਦੇ ਲਈ, ਇੱਕ ਸੈਕਿੰਡ ਵੀ ਕੁਸ਼ਤੀ ਨਹੀਂ ਰੁਕੀ। ਦੋਨਾਂ ਪਹਿਲਵਾਨਾਂ ਨੇ ਵਿੱਤ ਤੋਂ ਜ਼ਿਆਦਾ ਜ਼ੋਰ ਲਾਇਆ। ਇੱਕੋ ਜਿਹਾ ਕੱਦ ਕਾਠ ਹੈ, ਇੱਕੋ ਜਿਹਾ ਜ਼ੋਰ, ਦੋਨੇ ਇੱਕ ਨੰਬਰ ਦੇ ਮੱਲ ਨੇ। ਮਿਰਜਾ ਇਰਾਨ ਤੇ ਨਾਲ ਭੁਪਿੰਦਰ ਅਜਨਾਲੇ ਦੇ ਦਰਮਿਆਨ ਵੱਡੀ ਕੁਸ਼ਤੀ ਚੱਲਦੀ ਦੋਨਾਂ ਪਹਿਲਵਾਨਾਂ ਦੇ ਦਰਮਿਆਨ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਗੱਲਾਂ ਸਮੇਂ ਦੀਆਂ।
ਬਹੁਤ ਹੀ ਵਧੀਆ ਕੁਸ਼ਤੀ, ਬਹੁਤ ਸਵਾਦ ਵਾਲੀ ਹੈ। ਇੱਕ ਵਾਰੀ ਫੇਰ ਮੈਂ ਬੇਨਤੀ ਕਰਦਾ ਹੈ, ਭੰਗਲ ਪਰਿਵਾਰ ਦੇ ਵੱਲੋਂ ਦੋਨੇ ਹੱਥ ਜੋੜ ਕੇ ਬੇਨਤੀ ਹੈ ਸਾਰੀ ਸੰਗਤ ਨੂੰ ਕਿ ਤੁਸੀਂ ਏਦਾਂ ਦੀ ਗਰਮੀ ਦੇ ਵਿੱਚ ਸਾਡਾ ਸਾਥ ਦਿੱਤਾ ਹੈ ਔਰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਲੰਗਰ ਛਕੇ ਤੋਂ ਬਿਨਾਂ ਨਹੀਂ ਜਾਣਾ, ਸਾਰਿਆਂ ਨੇ ਜਿਹੜਾ ਲੰਗਰ ਛਕ ਕੇ ਜਾਣਾ ਹੈ। ਸੋ ਸਾਰਿਆਂ ਦਾ ਬਹੁਤ ਵੱਡਾ ਧੰਨਵਾਦ ਹੈ। ਇੱਕ ਪਾਸੇ ਭੁਪਿੰਦਰ, ਦੂਸਰੇ ਪਾਸੇ ਮਿਰਜ਼ਾ। ਕੁਸ਼ਤੀ ਜਿਹੜੀ ਪੰਦਰਾਂ ਮਿੰਟ ਤੋਂ ਥੋੜੇ ਜਿਹੇ ਸੈਕਿੰਡ ਜਿਹੜੀ ਪਲੱਸ ਹੋ ਚੁੱਕੀ ਹੈ। ਲਗਭਗ ਆਪਾਂ ਕਹਿ ਸਕਦੇ ਹਾਂ ਕਿ ਸਾਢੇ ਚਾਰ ਮਿੰਟ ਜਾਂ ਪੌਣੇ ਪੰਜ ਮਿੰਟ ਜਿਹੜਾ ਮੁਕਰਰ ਸਮਾਂ ਹੈ, ਉਹਦੇ ਵਿੱਚੋਂ ਕੁਸ਼ਤੀ ਰਹਿੰਦੀ ਹੈ। ਬਾਕੀ ਫੈਸਲਾ ਜਿਹੜਾ ਬਾਅਦ ਚ ਹੋਵੇਗਾ। ਬਹੁਤ ਹੀ ਵਧੀਆ ਕੁਸ਼ਤੀ ਕਿ ਦੁੱਧ ਪੀ ਕੇ ਲੱਤ ਮਾਰਨ ਲਗਾ ਨੂੰ ਬੜਾ ਬੇਈਮਾਨ ਇਨਸਾਨ ਹੋਇਆ।
ਕੁੱਖ ਵਿੱਚ ਹੀ ਕਤਲ ਕਰਾਉਣ ਧੀਆਂ ਨੂੰ, ਇਹ ਬੰਦਾ ਥੋੜੀ ਹੈਵਾਨ ਹੋਇਆ। ਆਪਣੇ ਢਿੱਡ ਦੀ ਫਿਕਰ ਸਭ ਨੂੰ, ਕੋਈ ਪੁੱਛਦਾ ਨਹੀਂ ਰੋਟੀ ਖਾਧੀ ਵੇ। ਇਹ ਭਗਤ ਸਿੰਘ ਦਾ ਦੇਸ਼ ਨਹੀਂ, ਇਹ ਕਹੀ ਆਜ਼ਾਦੀ ਵੇ। ਇਹ ਭਗਤ ਸਿੰਘ ਦਾ ਦੇਸ਼ ਨਹੀਂ, ਇਹ ਕਹੀ ਆਜ਼ਾਦੀ ਵੇ। ਜਿਹੜੇ ਜਿਹੜੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ। ਕਰਮਜੀਤ ਦੀ ਗੱਲ ਕਰਦੇ।
ਲਓ ਸਾਹਮਣੇ ਕੁਸ਼ਤੀ ਭੁਪਿੰਦਰ ਅਜਨਾਲਾ ਤੇ ਨਾਲ ਮਿਰਜਾ ਇਰਾਨ ਫਿਰ ਤੋਂ ਸ਼ੁਰੂ ਹੋ ਚੁੱਕੀ ਹੈ। ਸਰਦਾਰ ਬਲਦੇਵ ਸਿੰਘ ਜੀ ਠੇਕੇਦਾਰ ਸਾਹਿਬ ਭੰਗਲ ਪਰਿਵਾਰ ਦੇ ਵੱਲੋਂ ਐਨ ਕਹਿੰਦੇ ਮਾਤਾ ਸੁਰਿੰਦਰ ਕੌਰ ਜੀ, ਜਿੰਨੇ ਵੀ ਅੱਖਾਂ ਦੇ ਤਾਰੇ ਨੇ ਉਹਨਾਂ ਦਾ ਪਰਿਵਾਰ ਹੈ, ਜਿਹਦੀ ਕੁਸ਼ਤੀ ਕਹਿੰਦੇ ਜ਼ਿੰਮੇਵਾਰੀ ਨਿਭਾਈ ਗਈ ਹੈ ਤੇ ਦੂਸਰੇ ਸਾਲ ਦਾ ਵੱਡਾ ਛਿੰਝ ਮੇਲਾ ਸਾਰੇ ਪ੍ਰਬੰਧਕਾਂ ਦੇ ਵੱਲੋਂ ਵੱਡੇ ਸਤਿਕਾਰ ਦਿੱਤੇ ਗਏ ਹੈ ਕਿ ਥੱਕ ਟੁੱਟ ਕੇ ਯਾਦ ਜ਼ਮੀਰ ਆਉਂਦੀ ਤੇ ਸਦਾ ਵਕਤ ਹੁੰਦਾ ਹੈ ਡਾਣ ਦਾ ਵੀ। ਹਰ ਜਗ੍ਹਾ ਨਹੀਂ ਵੱਡੇ ਨੋਟ ਚੱਲਦੇ ਤੇ ਕਿਤੇ ਸਮਾਂ ਹੁੰਦਾ ਹੈ ਭਾਣ ਦਾ ਵੀ। ਸਦਾ ਡਾਂਗ ਤੇ ਡੇਰਾ ਨਾ ਰਹੇ ਸੰਧੂ, ਤੇ ਅੰਤ ਹੁੰਦਾ ਕਿਤੇ ਗਮਾਨ ਦਾ ਵੀ। ਉਹ ਹਰ ਥਾਂ ਨਹੀਂ ਵੱਡੇ ਨੋਟ ਚੱਲਦੇ ਤੇ ਕਿਤੇ ਸਮਾਂ ਹੁੰਦਾ ਹੈ ਭਾਣ ਦਾ ਵੀ। ਹਰ ਥਾਂ ਨਹੀਂ ਕਹਿੰਦੇ ਬਰਨੋਟ ਚੱਲਦੇ ਤੇ ਕਿਤੇ ਸਮਾਂ ਹੁੰਦਾ ਹੈ ਭਾਣ ਦਾ ਵੀ।
ਬਹੁਤ ਵਧੀਆ। ਸਰਜੀਤ ਭਾਜੀ ਕਿੱਥੇ ਬੈਠੇ? ਗੁਰਜੀਤ ਭਾਜੀ ਆ ਬੈਠੇ, ਠੀਕ ਹੈ, ਧੰਨਵਾਦ। ਕੋਈ ਨਹੀਂ, ਮੈਂ ਤੁਹਾਡੇ ਦਰਸ਼ਨ ਵਾਲਾ ਕਰਨਾ ਚਾਹੁੰਦਾ ਸਾਂ। ਸਰਜੀਤ ਭਾਜੀ, ਗੁਰਜੀਤ ਭਾਜੀ, ਅਮਰਜੀਤ ਭਾਜੀ ਔਰ ਸਾਰਿਆਂ ਦਾ ਧੰਨਵਾਦ ਹੈ ਭੰਗਲ ਫੈਮਿਲੀ ਦਾ। ਨਾਲ ਸਾਡੇ ਬੱਚੇ ਜਿਹੜੇ ਵਿਦੇਸ਼ ਤੋਂ ਪਰਤੇ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਸਾਹਿਲ ਇਹ ਸਾਡੇ ਭਤੀਜਾ ਹੈ, ਕਿਉਂਕਿ ਸਾਡੇ ਪਿਤਾ ਜੀ ਦੇ ਨਾਲ ਸਾਡਾ ਬਹੁਤ ਵੱਡਾ ਪਿਆਰ ਹੈ, ਪਿੰਡ ਲਾਗੇ ਹੈ। ਵੈਸੇ ਵੀ ਇਹ ਸੁਣਿਆ ਕਰਦੇ ਸਾਂ ਕਿ ਪਿਛਲੇ ਸਾਲ ਜਿਹੜੇ ਦਰਸ਼ਨ ਦੀਦਾਰ ਹੋਏ ਕਿ ਸਾਡੇ ਏਰੀਏ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਹੈ, ਦਿਲ ਦੇ ਅਮੀਰ ਹੈ, ਕੁਦਰਤ ਨੇ ਵੀ ਅਮੀਰ ਬਣਾਇਆ ਹੈ, ਦਿਲ ਵੀ ਬਹੁਤ ਵੱਡਾ ਦਿੱਤਾ ਹੈ ਔਰ ਬਹੁਤ ਵੱਡੀ ਕੰਪਨੀ ਹੈ। ਇੱਕ ਵਾਰੀ ਭੰਗਲ ਪਰਿਵਾਰ ਦੇ ਲਈ ਜ਼ੋਰਦਾਰ ਤਾੜੀ ਮਾਰ ਦਿਓ, ਕਿਉਂਕਿ ਦੰਗਲ ਵੀ ਵੱਡਾ ਕਰਾਇਆ ਭੁਪਿੰਦਰ ਤੇ ਨਾਲ ਮਿਰਜ਼ਾ। ਕਰਮਜੀਤ ਜੀ।
ਲਓ ਸਾਹਮਣੇ ਵੱਡੀ ਕੁਸ਼ਤੀ ਦੋਨਾਂ ਪਹਿਲਵਾਨਾਂ ਦੇ ਦਰਮਿਆਨ ਐਨ ਸਿਰੇ ਦੀ ਟੱਕਰ ਹੈ, ਜਿੱਥੇ ਕਹਿੰਦੇ ਦੋਨੇ ਮੱਲਾਂ ਦੀ ਵੱਡੀ ਕੁਸ਼ਤੀ ਚੱਲ ਰਹੀ ਹੈ, ਲੱਖਾਂ ਦੀ ਰਾਸ਼ੀ ਵਾਲੀ ਕੁਸ਼ਤੀ ਹੈ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਦੋਨੇ ਮੱਲ ਵੱਡੇ ਆ, ਐਨ ਦਾਅ 'ਚ ਵੱਜ ਰਿਹਾ ਕਿ ਰਾਤ ਪੈਂਦਿਆਂ ਜਿਹੜੇ ਸੀ ਆਖ ਸੁੱਤੇ ਸੁਬ੍ਹਾ ਭੁੱਲ ਕੇ ਗੱਲ ਸ਼ਰਾਬੀਆਂ ਨੂੰ, ਜਿੰਨਾ ਕਰਦੇ ਹਿਸਾਬ ਕੈਲਕੂਲੇਟਰਾਂ ਦੇ, ਇਸ਼ਕ ਆਉਂਦਾ ਨਹੀਂ ਰਾਸ ਹਿਸਾਬੀਆਂ ਨੂੰ। ਡੱਡੂ ਜਿਹੜੇ ਨੇ ਸੰਧੂਆ ਪੱਤਣਾਂ ਦੇ, ਕੀ ਤੈਰਨਾ ਦੱਸਣ ਮਰਗਾਬੀਆਂ ਨੂੰ। ਡਿੱਗੇ ਪਏ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਸਾਨੂੰ ਮੁੱਢ ਤੋਂ ਆਦਤ ਹੈ ਪੰਜਾਬੀਆਂ ਨੂੰ। ਆਓ ਸਾਨੂੰ ਮੁੱਢ ਤੋਂ ਆਦਤ ਹੈ ਪੰਜਾਬੀਆਂ ਨੂੰ। ਵੱਡੀ ਕੁਸ਼ਤੀ ਐਨ ਸਿਰੇ ਦੇ ਮੱਲ, ਪਰ ਸਾਹਮਣੇ ਦੇਖਾਂਗੇ ਮਿਰਜਾ ਇਰਾਨ ਤੇ ਨਾਲ ਭੁਪਿੰਦਰ ਅਜਨਾਲਾ।
ਭੁਪਿੰਦਰ ਪਹਿਲਵਾਨ ਜੀ ਅਜਨਾਲਾ। ਜ਼ੋਰ ਦੋਨਾਂ ਦਾ ਲੱਗਾ ਹੋਇਆ, ਕਿਉਂਕਿ ਘੜੀਆਂ ਟਾਈਮ ਦੱਸਦੀਆਂ, ਹਾਦਸੇ ਨਹੀਂ। ਡੇਗੀਆਂ ਦੇ ਥੱਲੇ ਗੋਲੇ ਲੱਗਦੇ ਐ, ਬਾਦਸ਼ਾਹ ਨਹੀਂ। ਇਹ ਦੋਨੇ ਬਾਦਸ਼ਾਹ ਮੱਲ ਹੈ ਜੀ।
ਜਸਵੀਰ ਭਲਵਾਨ ਜੀ, ਮੈਂ ਬੇਨਤੀ ਕਰਦਾ ਹਾਂ ਜਸਵੀਰ ਮੇਲੀ ਜੀ, ਉਹ ਪਲੀਜ਼ ਸਾਡੇ ਸਤਿਕਾਰਯੋਗ ਵਿਜੇ ਭਲਵਾਨ ਜੀ ਨੂੰ ਆ ਕੇ ਮਿਲ ਲੈਣ। ਮੈਂ ਜਿੰਨੇ ਵੀ ਆਫੀਸਰ ਸਾਹਿਬਾਨ ਪੰਜਾਬ ਪੁਲਿਸ ਦੇ ਪਹੁੰਚੇ ਹੈ, ਸਾਰੇ ਆਫੀਸਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ। ਪੰਜਾਬ ਪੁਲਿਸ ਦੇ ਜਿੰਨੇ ਵੀ ਆਫੀਸਰ ਸਾਹਿਬਾਨ ਪਹੁੰਚੇ ਹੈ, ਉਹਨਾਂ ਦਾ ਇੱਥੇ ਪਹੁੰਚਣ ਦਾ ਸਵਾਗਤ ਹੈ, ਧੰਨਵਾਦ ਹੈ। ਉਧਰਲੇ ਪਾਸੇ ਇੱਕ ਬਗਲ ਨਾਲ ਧੌਣ ਤੇ ਹੱਥ, ਨਾਲ ਲੰਗੋਟੇ ਹੱਥ, ਉਧਰ ਦੁਆਬਾ ਟੀਵੀ ਨਾਲ ਕਹਿੰਦੇ ਕਿ ਮਾਂਗਟ ਮਾਂਗਟ ਸਾਊਂਡ ਸਰਵਿਸ, ਬਹੁਤ ਵੱਡਾ ਖੇਡ ਮੇਲਾ ਅੱਜ ਕਹਿੰਦੇ ਕਿ ਵਿਊ ਵੀ ਵਧੇ ਹੋਣਗੇ, ਜ਼ੋਰ ਹੈ ਔਰ ਦੇਖਦੇ ਕਿ ਕਿਹੋ ਜਿਹਾ ਕਮਾਲ ਸਾਡੇ ਸਤਿਗੁਰਾਂ ਨੇ ਸਾਨੂੰ ਇਹ ਖੇਡ ਜਿਹੜੀ ਬਖਸ਼ਿਸ਼ ਕੀਤੀ ਹੈ। ਹਾਂ ਗੁਸਾਈ ਕਾ ਪਹਿਲਵਾਨ ਮੈਂ ਗੁਰਮਲ ਤੇ ਦਮਾਲਣਾ ਹੋਈ ਸ਼ਿੰਜਾ ਇਕੱਠੀਆਂ ਜੋ ਬੈਠਾ ਦੇਖੇ ਆਪ ਜੀਓ। ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ ਇਸ ਖੇਡ ਨੂੰ ਗੁਰਬਾਣੀ ਦੇ ਵਿੱਚ ਅੰਕਿਤ ਕਰਾ ਕੇ ਖੇਡ ਦਾ ਮਾਣ ਵਧਾਇਆ। ਆਪ ਜੀਆਂ ਦਾ ਸ਼ਹੀਦੀ ਦਿਹਾੜਾ ਸਾਰੀ ਸੰਗਤ ਨੇ ਦੋ ਮਿੰਟ ਇਧਰਲੇ ਪਾਸੇ ਬਾਕੀ ਸਾਰੀ ਸੰਗਤ ਨੇ ਬਹੁਤ ਕੋਟਨ ਕੋਟ ਪ੍ਰਣਾਮ ਹੈ। ਆਪ ਜੀਆਂ ਦਾ ਸ਼ਹੀਦੀ ਦਿਹਾੜਾ ਸਾਰੀ ਸੰਗਤ ਨੇ ਮਨਾਇਆ ਔਰ ਸਤਿਗੁਰਾਂ ਦੀ ਬਖਸ਼ੀ ਹੋਈ ਖੇਡ ਹੈ। ਪਹਿਲੇ ਪਾਤਸ਼ਾਹ ਧੰਨ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਵੀ ਆਪਣੇ ਮੁਖਾਰਬਿੰਦ ਦੇ ਵਿੱਚੋਂ ਜ਼ੋਰ ਦੀ ਗੱਲ ਕਰਦੇ ਹੈ ਕਿ ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੂਟੇ ਸੰਸਾਰ। ਇੱਕ ਪਾਸੇ ਮਿਰਜ਼ਾ, ਦੂਸਰੇ ਪਾਸੇ ਭੁਪਿੰਦਰ ਹੈ। ਮਾਈਕ ਦੇ ਉੱਪਰ ਮੇਰਾ ਕਰਮਦੀਪ ਛੋਟਾ ਵੀ ਜੀ।
ਲਓ ਚਲਦੀ ਕੁਸ਼ਤੀ ਦੇ ਦੋ ਮਿੰਟ ਬਾਕੀ ਰਹਿ ਗਏ। ਬਿੱਲਾ ਪਹਿਲਵਾਨ ਜੀ ਕਾਨਾ ਢੇਸੀਆਂ, ਮਜੀਦਾ ਪਹਿਲਵਾਨ ਜੀ ਜਨਾਬ ਵੱਲੋਂ ਇਸ਼ਾਰਾ ਹੋ ਗਿਆ ਵੀ ਦੋ ਮਿੰਟ ਦਾ ਟਾਈਮ ਜਿਹੜਾ ਬਾਕੀ ਰਹਿ ਗਿਆ ਕਿ ਹੀਰੇ ਪਰਖੀ ਦੇ ਨਹੀਂ ਕੁਆੜੀਆਂ ਤੋਂ, ਜਾਣੇ ਜੂਰੀ ਕੀਮਤ ਤੋਲਿਆਂ ਦੀ, ਪਰ ਇਹ ਹੁਣ ਬਹੁਤਾ ਸ਼ੋਰ ਨਹੀਂ ਕਰਦੇ, ਆਵਾਜ਼ ਹੁੰਦੀ ਥੋਥੇ ਛੋਲਿਆਂ ਦੀ। ਸੱਚੀ ਗੱਲ ਸਮਾਂ ਸਮਰੱਥ ਹੁੰਦਾ, ਲਿਪੇ ਬਿਨਾਂ ਕੀ ਜੂਨ ਭੜੋਲਿਆਂ ਦੀ। ਆਓ ਸੰਧੂ ਘਰਾਂ ਦੇ ਘਰ ਬਰਬਾਦ ਹੋਵਣ, ਮਾੜੀ ਹੁੰਦੀ ਆ ਆਦਤ ਤੋਲਿਆਂ ਦੀ। ਆਓ ਸਾਹਮਣੇ ਮਿਰਜ਼ਾ ਰਾਣ ਉੱਪਰਲੇ ਪਾਸੇ, ਦੋਨਾਂ ਪਹਿਲਵਾਨਾਂ ਲਈ ਤਾੜੀ ਮਾਰ ਦਿਓ ਜ਼ੋਰਦਾਰ। ਆਓ ਸਿਰੇ ਦੀ ਟੱਕਰ, ਵੱਡੀ ਜ਼ਿੰਮੇਵਾਰੀ, ਫਾਈਨਲ ਕੁਸ਼ਤੀ ਚੱਲ ਰਹੀ ਹੈ। ਕੁਝ ਕੁ ਪਲ ਬਾਕੀ ਰਹਿ ਗਿਆ ਕੁਸ਼ਤੀ ਦੇ। ਮਿਰਜ਼ਾ ਰਾਨ ਤੇ ਭੁਪਿੰਦਰ ਪਹਿਲਵਾਨ ਜੀ ਅਜਨਾਲਾ, ਦੋਨਾਂ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ ਅੱਜ ਦੀ। ਸਾਹਮਣੇ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ।
ਬਹੁਤ ਹੀ ਵਧੀਆ। ਮੈਂ ਪ੍ਰਾਹੁਣਾ ਸਾਹਿਬ ਦਾ ਵੀ ਧੰਨਵਾਦ ਕਰਦਾ ਹਾਂ, ਮਿਸਟਰ ਅਸ਼ੋਕ ਕੁਮਾਰ ਜੀ ਦਾ। ਬਹੁਤ ਵੱਡਾ ਪਿਆਰ ਹੈ, ਪਰਿਵਾਰ ਹੈ, ਬਹੁਤ ਹੀ ਵਧੀਆ ਕੁਸ਼ਤੀ। ਰੱਬ ਵਰਗੇ ਦਰਸ਼ਕੋ, ਮੈਂ ਬੇਨਤੀ ਕਰਦਾ ਜੇ ਵਾਕਿਆ ਜਿਹੜੀਆਂ ਕੁਸ਼ਤੀਆਂ ਦਾ ਸਵਾਦ ਆ ਰਿਹਾ ਹੈ ਤੇ ਇੱਕ ਵਾਰੀ ਪ੍ਰਬੰਧਕ ਲਈ ਜ਼ੋਰਦਾਰ ਤਾੜੀ ਮਾਰ ਕੇ ਦੱਸਿਓ। ਜੇ ਦਰਸ਼ਕ ਖੁਸ਼ ਹੈ, ਰੱਬ ਖੁਸ਼ ਹੈ। ਬਹੁਤ ਹੀ ਵਧੀਆ ਵਾਕਿਆ ਜਿਹੜੀਆਂ ਕੁਸ਼ਤੀਆਂ ਅੱਜ ਸਿਰਾ ਹੋਇਆ ਹੈ। ਹਰ ਰੋਜ਼ ਸਿਰਾ ਹੁੰਦਾ ਹੈ, ਰੋਜ਼ ਰੋਜ਼ ਘੁਲਣਾ ਬੜਾ ਔਖਾ ਹੈ। ਭੁਪਿੰਦਰ ਤੇ ਮਿਰਜ਼ਾ ਦੇ ਦਰਮਿਆਨ ਕੁਸ਼ਤੀ ਬਹੁਤ ਹੀ ਵਧੀਆ ਹੈ। ਦੋਨੇ ਜਿਹੜੇ ਰੁਸਤਮ ਹਿੰਦ ਭਾਰਤ ਕੇਸਰੀ ਵੱਲ ਹੈ, ਟੱਕਰ ਬਰਾਬਰ ਦੀ ਹੈ, ਜ਼ੋਰ ਪੂਰਾ ਲੱਗਾ ਹੋਇਆ ਹੈ, ਕਦੇ ਮਿਰਜ਼ਾ ਉੱਪਰ ਕਦੇ ਭੁਪਿੰਦਰ ਅਜਨਾਲਾ ਉੱਪਰ। ਉਧਰ ਮੈਂ ਨਰਿੰਦਰ ਭਲਵਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਉਚੇਚੇ ਤੌਰ ਤੇ, ਕਿਉਂਕਿ ਭੁਪਿੰਦਰ ਪਹਿਲਵਾਨ ਜੀ ਦੇ ਵੀਰ ਹੈ। ਜਿੱਥੇ ਭਰਾ ਆਉਂਦਾ ਉੱਥੇ ਭਲਵਾਨ ਜੀ ਨਾਲ ਆਉਂਦੇ ਹੈ, ਕਿਉਂਕਿ ਭਰਾ ਭਰਾਵਾਂ ਦੀਆਂ ਬਾਹਾਂ ਹੁੰਦੀਆਂ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਟਾਈਮ ਸਮਾਪਤ ਜੀ।
ਦੋਨਾਂ ਪਹਿਲਵਾਨਾਂ ਨੇ ਦਿੱਤਾ ਹੋਇਆ ਟਾਈਮ ਸਮਾਪਤ ਹੈ ਮਿਰਜ਼ਾ ਜੀ। ਆਓ ਥਾਪੀ ਮਾਰ ਕੇ ਦੱਸਿਆ ਸਾਹਮਣੇ ਥਾਪੀਆਂ ਵੱਜਦੀਆਂ ਨੇ।
ਵੀ ਮੁਰਗੇ ਮੁਰਗੇ ਜਿਨ੍ਹਾਂ ਨੇ ਫੜਨਾ, ਤਿਆਰ ਹੋ ਜਾਓ। ਪਚਵੰਜਾ ਕੁ ਸਾਲ ਦੀ ਉਮਰ, ਆ ਜਾਓ ਗਰਾਊਂਡ 'ਚ। ਮੁਰਗਾ ਫੜਨ ਵਾਲੇ ਗਰਾਊਂਡ 'ਚ ਆ ਜਾਓ।